ਨਾਬਾ ਵਿੱਚ ਪੁਲਿਸ ਅਤੇ ਕਿਸਾਨਾਂ ਵਿਚਾਲੇ ਹੋਈ ਝੜਪ ਮਾਮਲੇ ਵਿੱਚ ਵੱਡਾ ਅਪਡੇਟ ਆਇਆ ਪੁਲਿਸ ਨੇ ਕਿਸਾਨਾਂ ਵਿਚਾਲੇ ਕੁਝ ਮੰਗਾਂ ਤੇ ਸਹਿਮਤੀ ਬਣਾਈ ਗਈ ਹੈ ਕਿਸਾਨਾਂ ਦੀ ਸ਼ਿਕਾਇਤ ਆਪ ਅਗੂ ਪੰਕਜ ਪੱਪੂ ਖਿਲਾਫ ਹੋਰ ਕੇਸ ਦਰਜ ਹੋਵੇਗਾ ਦੋਵੇਂ ਮਾਮਲੇ ਸੀਆਈਐਸਟਾਫ ਪਟਿਆਲਾ ਤਬਦੀਲ ਕੀਤੇ ਗਏ ਹਨ ਡੀਐਸਪੀ ਮਨਦੀਪ ਕੌਰ ਅਤੇ ਕਿਸਾਨਾਂ ਅਬਚਾਲੇ ਤੱਕਾ ਮੁਕੀ ਮਾਮਲੇ ਵਿੱਚ ਵੀ ਸਮਝੌਤਾ ਹੋ ਗਿਆ ਦੋਵੇਂ ਪਾਸੇ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਨਹੀਂ ਕਰਨਗੇ ਯਾਦ ਰੱਖਿ ਇਹ ਵਿਵਾਦ ਸ਼ੱਬੂ ਮੁਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਨੂੰ ਲੈ ਕੇ ਸ਼ੁਰੂ ਹੋਇਆ ਸੀ ਜੀ ਹੁਣ ਜਿਹੜੀ ਮੀਟਿੰਗ ਹੋਈ ਆ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਐਸਪੀ ਦਫਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ 'ਚ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਮੈਂ ਛੱਤੇ ਤੇ ਆਪਾਂ ਪੁੱਜੇ ਹੈਗੇ ਕਿ ਅਸੀਂ ਤੁਰੰਤ ਜਿਹੜੀ ਐਫ ਆਈ ਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਆ ਜਦੋਂ ਤੁਰੰਤ ਸਾਡੀ ਐਫ ਆਈ ਆਰ ਤਿਆਰ ਹੋ ਗਈ ਇਹ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫਆਈਆਰ ਦੀ ਕਿਹੜੀ ਜੋ ਸਾਡੀਆਂ ਟਰਾਲੀਆਂ ਸੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਤਕਾਂ ਦੇ ਜੋ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਵੀ ਇਹ ਐਫਆਈਆਰ ਦਰਜ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦਿਆਂ ਦੀ ਗ੍ਰਿਫਤਾਰੀ ਕਰੋ ਬੜਾ ਰਮਾਨ ਹੈ ਤੇ ਤਾਂ ਕਿ ਸਾਡੇ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿੰਨੀਆਂ ਟਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਕਲੰਡਰ ਸੀਗੇ ਏ.ਟੀ. ਸੀਗੇ ਪੁੱਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਝੜ ਬੋਲ ਰਹੇ ਕਿ ਕਿਹਦੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਇਹਦਾ ਕੁਆੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਇੱਕ ਪੰਖੇ 'ਚ ਪਰਚਾ ਦਰ ਤੇ ਹੈ ਲਾਉਣ ਤੁਸੀਂ ਦੂਜੇ ਦੀ ਮੰਗ ਕਰਦੇ ਜਿਹੜੀ ਲਵਾਰਤ ਮਿਲਿਆ ਤਾਂ ਬਿਲਕੁਲ ਉਹ ਪੰਖੇ 'ਚ ਦੇ ਇੱਕ ਪਰਚਾ ਹੋਰ ਦਰ ਤੇ ਪਰਾਉਣ ਦੀ ਮੰਗ ਕਰਦੇ ਆ ਲਵਾਰਤ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਪੈਰ ਇੱਕ ਦੇ ਤਰਕਤ ਹੋਣੇ ਰਹਿੰਦੇ ਸੀ ਉਹਦੇ ਖਰਾਕ ਕਿਤੇ ਉਹ ਪਰਚਾ ਵੀ ਪੁਲਿਸ ਬੰਕ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੀ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਫਬੀਆ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ ਚਰ ਬੈਠੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਕਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇ ਦਾ ਨਾ ਭੇਦੇ ਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਕਿਉਂਕਿ ਤਵਾ ਕਿਤੇ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿੱਟੇ ਆ ਪੱਪੂ ਹੁਣੀ ਜਾਂ ਉਹਦੀ ਪਤਨੀ ਸਿਆਨਤਾ ਚਾਵਲਾ ਇੱਕ ਉਹਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਕਿ ਪ੍ਰਸ਼ਾਸਨ ਨੇ ਹਮੇਂ ਭਰੀ ਆ ਵੀ ਇਹ ਕੇਸ ਥੋੜਾ ਸੀਆਈ ਨੂੰ ਦੇ ਦੋ ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਜੀ ਪਹਿਲਾਂ ਵੀ ਇਹੀ ਗੱਲ ਕਹਿੰਦੀ ਸਾਡਾ ਕੋਈ ਕੋਈ ਕਸੂਰ ਨਹੀਂ ਸੀ ਸਾਡੇ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅਫਰਾ ਕਿਤੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲ ਰਿਹਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਆਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਤੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਤੇ ਤੁਸੀਂ ਵੀ ਦੇਖੋ ਵੀ ਐਡਾ ਕੀ ਐ ਅਮਰਜੈਂਸੀ ਕੰਮ ਸੀ ਅਸੀਂ ਤੇਜ਼ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੈਂਸੀ ਕੰਮ ਸੀ ਕਿ ਲੰਘਣਾ ਤੇ ਪੈਂਗੂ ਨਮੀ ਚ ਲਗਾਉਣੇ ਹਨ ਨਾ ਚਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਤੁਹਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਚਲੋ ਅਸੀਂ ਤੁਹਾਡਾ ਟਰੋ ਕਰ ਰੱਖੇ ਅਲਾਨੀਆਂ ਕੀ ਹੈ ਸਟੇਜ ਉਹ ਲਾਨ ਕਰਕੇ ਟੈਂਟ ਲਾਏ ਹੋਏ ਆ ਜੜੀਆਂ ਬਿਸ਼ਿਆਣ ਫਿਰ ਤੁਹਾਨੂੰ ਲੰਘਣੀ ਨਹੀਂ ਚਾਹੀਦੀ ਉਹ ਤੋਂ ਪਹਿਲੀ ਵੱਡੀ ਮਿਲਖਾਏ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮਮਰ ਸਮਝਿਆ ਉਹ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਉਹ ਕਿ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦਾ ਕਿ ਅਦੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸ ਤਰ੍ਹਾਂ ਦੇ ਘਰਾਵ ਕੀਤਾ ਹੈਗੇ ਐ ਡੀਪੀਆਂ ਤੇ ਘਰਾਵ ਕੀਤੇ ਐ ਐਸਤਤੀਆਂ ਦੇ ਘਰਾਵ ਕੀਤੇ ਐ ਇਹੋ ਜੀਆਂ ਨੌਕਰੀ ਤਾਂ ਕਦੇ ਨਹੀਂ ਆ ਜਾਂ ਜੋ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ ਅਸੀਂ ਤੇ ਇਹੇ ਤੋਂ ਮੰਗ ਗਾ ਕੋਈ ਕੋਈ ਕਾਰਵਾਈ ਕਰਾਂਗੇ ਸਾਡਾ ਵੀ ਪਹਿਲਾਂ ਏਸੀ ਵੀ ਅਸੀਂ ਵੀ ਕਾਰਵਾਈ ਕਰਨੀ ਸੀ ਅਸੀਂ ਵੀ ਆਪਣੀ ਐਪਲੀਕੇਸ਼ਨ ਦੇਣੀ ਸੀ ਕਿਉਂਕਿ ਮਾਮਾ ਦੀਆਂ ਗੁੱਤਾਂ ਪੱਟੀਆਂ ਗਈਆਂ ਨੇ ਕੁੰਨੀਆਂ ਲੱਖੀਆਂ ਨੇ ਪੱਗਾਂ ਲੱਖੀਆਂ ਨੇ ਬਹੁਤ ਸਾਰੇ ਬੰਦਿਆਂ ਨੂੰ ਕਪੜੇ ਪੜੇ ਇਹ ਅਸੀਂ ਇਹਨੇ ਵੀ ਫਿਰ ਜਦੋਂ ਬੱਚੇ ਨੂੰ ਮੂੰਹੋਂ ਦੇਖਦੇ ਆ ਵੀ ਵੱਡੇ ਪਰਿਵਾਰਾਂ ਵਰਗੇ ਬੱਚੇ ਐ ਕਿਤਨਾ ਕਿਤੇ ਹੋ ਜਾਂਦੇ ਫਰਕ ਪਰ ਕੋਨਾ ਤੋਂ ਰਹਿ ਜਾਂਦੇ ਨਹੀਂ ਕੋਈ ਗੱਲ ਨਹੀਂ ਤੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਣਾ ਅਗਲਾ ਫੈਸਲਾ ਕੀ ਹੈ ਅਗਲਾ ਫੈਸਲਾ ਇਹ ਹੈ ਪਹਿਲਾਂ ਐਫ ਆਈ ਆਰ ਆ ਜਾਣ ਦੋ ਉਹ ਵਿਸ਼ਵਾਸ ਤੋਂ ਦਿੰਦੇ ਆ ਉਸ 스테ਜ ਤੇ ਜਾ ਕੇ ਪੁਲਿਸ ਅਧਿਕਾਰੀ ਜੋ ਗੱਲਬਾਤ ਅਸੀਂ ਕਰਦੇ ਆ ਉਹ 스테ਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ ਐਫ ਆਈ ਆਰ ਦੀ ਕਾਪੀ ਆ ਜਾਂਦੀ ਹੈ ਕੇਸ ਦੀ ਐਫ ਆਈ ਆਰ ਥੋੜੇ ਚੱਲਿਆ ਜਾਂਦਾ ਦੇਖਦੇ ਆ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਕਦ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਕੱਲੋਂ ਤਰਨਾ ਹੋਏਗਾ ਜੀ ਕੱਲੋਂ ਤਰਨਾ ਹੋਏਗਾ ਇਹ ਹਜੇ ਦਾ ਤਰਨਾ ਹੈਗਾ ਜਦ ਨਾਲ ਸਾਡੇ ਕੋਲ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਫੱਲੀ ਕਾਪੀ ਤੇ ਹੋ ਜਾਂਦੀ ਹੈ ਐਫ ਆਈ ਆਰ ਦੀ ਕਾਪੀ ਦੇ ਉੱਤੇ ਉਹਦੇ ਚ ਇਹ ਆਇਆ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਦਰਨੇ ਨੂੰ ਚਲਾਉਣ ਬਾਰੇ ਇਹ ਵੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂ ਗਏ ਹੋਣ ਜਾ ਕੇ ਜੇ ਸਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਜ 'ਤੇ ਉਹ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ ਕਾਫੀ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਕਿਸੇ ਦੇ ਖਿਲਾਫ ਐਫਆਈਆਰ ਦਰਜ ਕਰਦੇ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ ਪੱਕੂ ਪੰਖ ਜਨਤਾ ਚਾਵਲਾ ਮਨਦੀਪ ਸਿੱਧੂ ਹੋਰ ਵੀ ਅਰਾ ਵਗੈਰਾ ਜੋ ਇਹਨਾਂ ਚ ਨਾਮ ਹੈਗੇ ਨੇ ਸਾਰੇ ਬੰਦੇ ਐਫਆਈਆਰ ਦਰਜ ਹੋ ਗਏ ਇਹਦੇ ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਹੋ ਸਕਦਾ ਵੀ 15 ਬੰਦੇ ਆ 20 ਬੰਦੇ ਆ 25 ਬੰਦੇ ਆ ਕਿੰਨੇ ਕੁ ਬਾੜੀ ਸਾਰੇ ਤੇ ਹੋਣੀ ਚਾਹੀਦੀ ਆ ਕੋਈ ਠੀਕ ਥੈਂਕ ਯੂ ਹੋਰ ਜੇਕਰ ਕਿਤਾਬਾਂ ਅੱਗੇ ਕਰਦੇ ਨਾ ਕੋਈ ਕਲੈਸ਼ ਹੋਵੇ ਕੀ ਹੋ ਜਾਏਗਾ ਆਲੋਈ ਕਰਦੇ ਵਿੱਚ ਜਿਹੜਾ ਪ੍ਰੋਟੈਕਟ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਅੱਜ ਦਾ ਪੀਸਫੁੱਲ ਜਿਹੜਾ ਕਰਨਾ ਕਟੌਨੀ ਕਰ ਰਹੇ ਹੈਗੇ ਨੇ ਤੇ ਦਰਾਨੇ ਧਰਵਾ ਇੱਕ ਨਿੱਕਾ ਜਿਹਾ ਇਵੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪੜਤਾਲ ਦੀਨ ਹੈਗੀ ਤੇ ਜਿਵੇਂ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਨਿਕਲੇ ਹੁੰਦੇ ਆ। ਤੁਹਾਨੂੰ ਲੱਗ ਕਿ ਕੀ ਹੋਏਗਾ ਮਾਮਲਾ ਕਿਹਦਾ ਵਾਦਾ ਕੀਤਾ ਜਾਵੇ। ਕਿਹੜੀ ਕਿਹੜੀ ਬੰਦੇ ਇਨਵੋਲ ਹੋਇਆ। ਮਤਲਬ ਕੀ ਕੀ ਜਹਾ ਟਰਾਲੀ ਚੋਰੀ ਕਰਨ ਦਾ ਮਤਲਬ ਸਾਫ਼ ਠੀਕ ਕਿ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਫੇਸ ਕਰ ਰਹੀ ਹੈ ਯਾਨੀ ਕਰ ਰਹੀ। ਇਹ ਪ੍ਰਾਣਾ ਮੈਟਰ ਹੈਗਾ ਵਿੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਨੂੰ ਕੁਝ ਮੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਸ ਸੰਬੰਧ ਕਾਰਵਾਈ ਇੱਕ ਹੋਰ ਜਿਹੜਾ ਹੈਗਾ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨਾਲ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰ ਲਈ ਉਹਦੀ ਵਾਧੂ ਕਾਰਵਾਈ ਜਿਹੜੀ ਅਸੀਂ ਕਮਲ ਚਰੇ ਹਾਂਗੇ ਕੀ ਸਤਾ ਫਿਆਲਾ ਨੂੰ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਮਝ ਇਹ ਸਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਜਿਹੜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੋਈ ਸੀ ਐਪਟਿਆਲਾਮ ਦਾ ਜਿਹੜਾ ਉਸ ਦਾ ਕਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ ਵਿਐਸਪੀ ਦੇ ਖਿਲਾਫ ਤਾਂ ਲਿਖਤੀ ਰਿਸ਼ਾਇਦ ਦੇਣੀ ਸੀ। ਇਹ ਲੱਗਦਾ ਵੀ ਕੋਈ ਆਪਾ ਤੁਸੀਂ ਸਮਝੋ ਤਾਂ ਕਿਤਾ ਕੋ ਨਿੱਕੇ ਮੋਟੇ ਕਫਲ ਜੀ ਇਹ ਫੜਤਾਉ ਦੇ ਦੇ। ਮੈਂ ਕਹਿੰਦਾ ਵੀ ਅਸੀਂ ਧਰਨਾ ਕਾ ਚੱਕਾ ਵੀ ਸਾਨੂੰ ਐਸਆਈਆਰ ਦੀ ਕਾਪੀ ਦਿੱਤੀ ਜਾਊਗੀ ਨਵੇਂ ਦਰਜ। ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ। ਖਰਾਂ ਗੱਲਬਾਤ ਹੋ ਚੁੱਕੀ ਦਾ ਜੀ। ਇਹ ਜੋ ਦਰਖਾਸਤ ਹੈਗੀ ਹੈ ਮੈਟਰ ਜਿਆਦਾ ਮੈਟਰ ਹੈ ਜਿਵੇਂ ਅੱਗੇ ਆਇਆ ਕੋਈ ਬਿਆਨ ਦੇ ਵਿੱਚ ਆ ਬਿਆਨ ਦੇ ਰਾਤੀ ਤੱਕ ਹੋਣੀ ਨਵੀਂ ਹਾਂਜੀ ਬਿਲਕੁਲ ਬਿਆਨ ਦੇ ਰਾਤੀ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖਲਾਫ ਕਰਦੇ ਤੇ ਪੜਤਾਲ ਦਾ ਮੈਟਰ ਉਹ ਦੇ ਰਹੇ ਹੈਗੇ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹ ਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈ ਆ ਬੁਚ ਲੈ ਹੁਣ ਆ ਕਿਤਾਬ ਦੇ ਕੋਰਤਾ ਪੱਤਰਾਂ ਨਿਪਟਣਗੇ ਕਰਾਂਗੇ ਤੋਂ ਗਾਰਦ ਉਸ ਆਲਮੋਸਟ ਨਿਬੜ ਚੁੱਕੇ ਹੈਗੇ ਕੰਮ ਇਹ ਕਾਨ ਕਹਿੰਦੇ ਕਿੰਨੇ ਕਿੰਨੇ ਐਫਆਈਆਰ ਦੀ ਕਾਪੀ ਸਾਡੇ ਕੋਲ ਜੀ ਅਸੀਂ ਇੱਕ ਤੋਂ ਲਿਖ ਜਾਵਾਂਗੇ ਹਾਂ ਆਪਣੀਆਂ ਦਰਜ ਹੋ ਚੁੱਕੀਆਂ ਲਾ ਗੱਲਬਾਤ ਹੋ ਦਿੱਤੀ ਹੈਗੀ ਸਾਡੀ ਅੱਥਰ ਸਹਿਮਤੀ ਬਣ ਚੁੱਕੀ ਹੈ ਜੇ ਕਿਨਾ ਕਿਨਾ ਦਾ ਨਾਮ ਐਡ ਕਰੇਗੀ ਗੱਲ ਕਰੇ ਇਹ ਪੜਤਾਲ ਦੀ ਇਹ ਐਪਲੀਕੇਸ਼ਨ ਲੱਤੀ ਹੈਗੀ ਉਹ ਤੁਸੀਂ ਵੇਖਦੇ ਜਾਓਗੇ